ਨਵੇਂ ਕਲਾਕਾਰਾਂ ਨੂੰ ਮੌਕਾ ਦੇ ਰਹੇ ਨੇ ਬਾਜਵਾ ਸਾਹਿਬ ਇਹ ਸਭ ਤੋਂ ਵਧੀਆ ਗੱਲ ਹੈ ਸਾਨੂੰ ਵੀ ਲੱਗਦਾ ਹੁੰਦਾ ਕਿ ਸਾਡੇ ਨਾਲ ਜਿਹੜੇ ਕੋਈ ਨਵੇਂ ਚਿਹਰੇ ਕੰਮ ਕਰਨ ਤਾਂ ਹੋਰ ਜ਼ਿਆਦਾ ਵਧੀਆ ਨਵਾਂ ਟੈਲੈਂਟ ਆਊਗਾ ਤਾਂ ਇੰਡਸਟਰੀ ਹੋਰ ਵਧੂ ਫੁੱਲੂਗੀ ਖੁੱਲਾ ਸੱਦਾ ਸਾਰੇ ਕਲਾਕਾਰਾਂ ਨੂੰ ਕਿ ਜਿਹਦੇ ਵਿੱਚ ਵੀ ਵਧੀਆ ਟੈਲੈਂਟ ਹੋਇਆ ਉਹਨਾਂ ਨੂੰ ਇਹ ਮੌਕਾ ਦੇਣਗੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਵਧਾਈ ਦਿਨਾ ਮੇਰੇ ਛੋਟੇ ਵੀਰ ਨਬਾਜ ਬਾਜੀ ਨੂੰ ਸਤਿੰਦਰ ਜੀ ਨੂੰ ਤੇ ਸਾਰੇ ਕਲਾਕਾਰਾਂ ਨੂੰ ਤੇ ਸਾਡੇ ਡਾਇਰੈਕਟਰ ਸਾਹਿਬਾਨਾਂ ਨੂੰ ਤੇ ਜਿਵੇਂ ਬੀ ਐਨ ਜੀ ਨੇ ਗੱਲ ਕਹੀ ਹੈ ਕਿ ਨਵੇਂ ਕਲੇ ਕਲਾਕਾਰਾਂ ਨੂੰ ਮੌਕਾ ਦੇ ਰਹੇ ਨੇ ਬਾਜਵਾ ਸਾਹਿਬ ਇਹ ਸਭ ਤੋਂ ਵਧੀਆ ਗੱਲ ਹੈ ਸਾਨੂੰ ਵੀ ਲੱਗਦਾ ਹੁੰਦਾ ਕਿ ਸਾਡੇ ਨਾਲ ਜਿਹੜੇ ਕੋਈ ਨਵੇਂ ਚਿਹਰੇ ਕੰਮ ਕਰਨ ਤਾਂ ਹੋਰ ਜ਼ਿਆਦਾ ਵਧੀਆ ਹੈ ਨਵਾਂ ਟੈਲੈਂਟ ਆਊਗਾ ਤਾਂ ਇੰਡਸਟਰੀ ਹੋਰ ਵਧੂ ਫੁੱਲੂਗੀ ਕਿਉਂਕਿ ਹਮੇਸ਼ਾ ਪੁਰਾਣਿਆਂ ਨੇ ਨਹੀਂ ਚੜੇ ਨਵੇਂ ਆ ਦੇ ਵੀ ਆਉਣਾ ਹੁੰਦਾ ਸੋ ਸਭ ਤੋਂ ਵਧੀਆ ਗੱਲ ਹੈ ਮੇਰੀ ਵੀ ਇਹ ਕੋਸ਼ਿਸ਼ ਹੁੰਦੀ ਹੈ ਜਿੰਨੀਆਂ ਵੀ ਮੈਂ ਫਿਲਮਾਂ ਕਰਦਾ ਮੇਰੇ ਨਾਲ ਘੱਟੋ ਘੱਟ 5-7 ਕਲਾਕਾਰ ਜ਼ਰੂਰ ਨਵੇਂ ਹੁੰਦੇ ਐ ਸੋ ਇਹ ਬਹੁਤ ਵੱਡੀ ਗੱਲ ਹੈ ਔਰ ਖੁੱਲਾ ਸੱਦਾ ਸਾਰੇ ਕਲਾਕਾਰਾਂ ਨੂੰ ਕਿ ਜਿਹਦੇ ਵਿੱਚ ਵੀ ਵਧੀਆ ਟੈਲੈਂਟ ਹੋਇਆ ਉਹਨਾਂ ਨੂੰ ਇਹ ਮੌਕਾ ਦੇਣਗੇ ਇਹ ਬਹੁਤ ਚੰਗੀ ਸੋਚ ਹੈ ਔਰ ਨਵ ਆਜਵਾਜੀ ਬਹੁਤ ਹੀ ਵਧੀਆ ਪ੍ਰੋਡਿਊਸਰ ਬਹੁਤ ਹੀ ਵਧੀਆ ਡਾਇਰੈਕਟਰ ਰਾਈਟਰ ਮੇਕਰ ਤੇ ਸਭ ਤੋਂ ਵਧੀਆ ਗੱਲ ਹੈ ਇਨਸਾਨ ਬਹੁਤ ਵਧੀਆ ਨੇ ਇਹਨਾਂ ਦਾ ਸਾਰੇ ਜਿੰਨੇ ਵੀ ਕਲਾਕਾਰ ਜਿੰਨੇ ਵੀ ਇਹਨਾਂ ਨਾਲ ਕੰਮ ਕਰ ਲਿਆ ਤਾਂ ਮੇਰਾ ਖਿਆਲ ਹੈ ਉਹ ਵਾਰ-ਵਾਰ ਇਹਨਾਂ ਨਾਲ ਕੰਮ ਕਰਦਾ ਉਹ ਇਸੇ ਗੱਲ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਕਿਸੇ ਵੀ ਕੋਈ ਬੰਦੇ ਨੂੰ ਕੋਈ ਰਿਪੀਟ ਕਰਦਾ ਤਾਂ ਉਹਦੇ 'ਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਸੋ ਸਾਨੂੰ ਵੀ ਚੰਗਾ ਲੱਗਦਾ ਇਹਨਾਂ ਨਾਲ ਕੰਮ ਕਰਨਾ ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਸਾਰੇ ਨਵੇਂ ਕਲਾਕਾਰਾਂ ਨੂੰ ਡਾਇਰੈਕਟਰ ਸਾਹਿਬਾਨਾਂ ਨੂੰ ਤੇ ਬਾਜਵਾ ਸਾਹਿਬ ਨੂੰ ਬਹੁਤ-ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਵਧਾਈ ਦੇਣਾ ਮੇਰੇ ਛੋਟੇ ਵੀਰ ਨਬਾਜਵਾ ਜੀ ਨੂੰ ਸਤਿੰਦਰ ਜੀ ਨੂੰ ਤੇ ਸਾਰੇ ਕਲਾਕਾਰਾਂ ਨੂੰ ਤੇ ਸਾਡੇ ਡਾਇਰੈਕਟਰ ਸਾਹਿਬਾਨਾਂ ਨੂੰ ਤੇ ਜਿਵੇਂ ਬੀ ਐਨ ਜੀ ਨੇ ਗੱਲ ਕਹੀ ਹੈ ਕਿ ਨਵੇਂ ਕਲੇ ਕਲਾਕਾਰਾਂ ਨੂੰ ਮੌਕਾ ਦੇ ਰਹੇ ਨੇ ਬਾਜਵਾ ਸਾਹਿਬ ਇਹ ਸਭ ਤੋਂ ਵਧੀਆ ਗੱਲ ਹੈ ਸਾਨੂੰ ਵੀ ਲੱਗਦਾ ਹੁੰਦਾ ਕਿ ਸਾਡੇ ਨਾਲ ਜਿਹੜੇ ਕੋਈ ਨਵੇਂ ਚਿਹਰੇ ਕੰਮ ਕਰਨ ਤਾਂ ਹੋਰ ਜ਼ਿਆਦਾ ਵਧੀਆ ਹੈ ਨਵੇਂ ਟੈਲੈਂਟ ਆਊਗਾ ਤਾਂ ਇੰਡਸਟਰੀ ਹੋਰ ਵਧੂ ਫੁੱਲੂਗੀ ਕਿਉਂਕਿ ਹਮੇਸ਼ਾ ਪੁਰਾਣਿਆਂ ਨੇ ਨਹੀਂ ਚਾੜੇ ਨਵਿਆਂ ਦੇ ਵੀ ਆਉਣਾ ਹੁੰਦਾ ਸੋ ਸਭ ਤੋਂ ਵਧੀਆ ਗੱਲ ਹੈ ਮੇਰੀ ਵੀ ਇਹ ਕੋਸ਼ਿਸ਼ ਹੁੰਦੀ ਹੈ ਜਿੰਨੀਆਂ ਵੀ ਮੈਂ ਫਿਲਮਾਂ ਕਰਦਾ ਮੇਰੇ ਨਾਲ ਘੱਟੋ ਘੱਟ 5-7 ਕਲਾਕਾਰ ਜ਼ਰੂਰ ਨਵੇਂ ਹੁੰਦੇ ਐ ਸੋ ਇਹ ਬਹੁਤ ਵੱਡੀ ਗੱਲ ਹੈ ਔਰ ਖੁੱਲਾ ਸੱਦਾ ਸਾਰੇ ਕਲਾਕਾਰਾਂ ਨੂੰ ਕਿ ਜਿਹਦੇ ਵਿੱਚ ਵੀ ਵਧੀਆ ਟੈਲੈਂਟ ਹੋਇਆ ਉਹਨਾਂ ਨੂੰ ਇਹ ਮੌਕਾ ਦੇਣਗੇ ਇਹ ਬਹੁਤ ਚੰਗੀ ਸੋਚ ਹੈ ਔਰ ਨਵ ਬਾਜਬਾ ਜੀ ਬਹੁਤ ਹੀ ਵਧੀਆ ਪ੍ਰੋਡਿਊਸਰ ਬਹੁਤ ਹੀ ਵਧੀਆ ਡਾਇਰੈਕਟਰ ਰਾਈਟਰ ਮੇਕਰ ਤੇ ਸਭ ਤੋਂ ਵਧੀਆ ਗੱਲ ਹੈ ਇਨਸਾਨ ਬਹੁਤ ਵਧੀਆ ਨੇ ਇਹਨਾਂ ਦਾ ਸਾਰੇ ਜਿੰਨੇ ਵੀ ਕਲਾਕਾਰ ਜਿਨ੍ਹਾਂ ਨੇ ਵੀ ਇਹਨਾਂ ਨਾਲ ਕੰਮ ਕਰ ਲਿਆ ਤਾਂ ਮੇਰਾ ਖਿਆਲ ਹੈ ਉਹ ਵਾਰ-ਵਾਰ ਇਹਨਾਂ ਨਾਲ ਕੰਮ ਕਰਦਾ ਉਹ ਐਸੀ ਗੱਲ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਕਿਸੇ ਵੀ ਕੋਈ ਬੰਦੇ ਨੂੰ ਕੋਈ ਰਿਪੀਟ ਕਰਦਾ ਤਾਂ ਉਹਦੇ 'ਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਸੋ ਸਾਨੂੰ ਵੀ ਚੰਗਾ ਲੱਗਦਾ ਇਹਨਾਂ ਨਾਲ ਕੰਮ ਕਰਨਾ ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਸਾਰੇ ਨਵੇਂ ਕਲਾਕਾਰਾਂ ਨੂੰ ਡਾਇਰੈਕਟਰ ਸਾਹਿਬਾਨਾਂ ਨੂੰ ਤੇ ਬਾਜਵਾ ਸਾਹਿਬ ਨੂੰ ਬਹੁਤ-ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ